ਨੀ ਪੰਮੋ ਘਰ ਹੀ ਆ? ਨੀ ਪਤਾ ਨੀ ਕਿੱਥੇ ਵੜੀ, ਆਵਾਜ਼ ਵੀ ਨੀ ਦਿੰਦੀ ਗੀ।
ਨਾ ਪਤਾ ਨਹੀਂ ਕਿੱਧਰ ਮੂੰਹ ਚੁੱਕ ਆਈ, ਮੈਂ ਨੀ ਹਜੇ ਲੈ ਜਾਊਂ।
ਨੀ ਪੰਮੋ
ਆ ਜਾ ਆ ਜਾ, ਘਰੇ ਹੀ ਆ।
ਕਿੱਥੇ ਵੜੀ, ਆਵਾਜ਼ ਹੀ ਨੀ ਦਿੰਦੀ ਗੀ।
ਨੀ ਕੀ ਕਰਨਾ ਈ, ਕੀ ਆਵਾਜ਼ ਕਾਹਦੀ ਦੇਣੀ ਤੈਨੂੰ ਮੈਂ।
ਹਾਂ, ਨੀ ਪ੍ਰਾਹੁਣੇ ਕਿਹੜੇ ਏਡੀ ਗਰਮੀ ਚ ਸੱਦ ਕੇ ਬਹਿ ਗਈ ਆ,
ਪ੍ਰਾਹੁਣੇ ਤੁਰੇ ਆਉਂਦੇ ਹੀ। ਪ੍ਰਾਹੁਣੇ ਨੀ ਮੇਰੀ ਭੈਣ ਹੀ ਆਉਂਦੀ ਆ, ਉੱਤੋਂ ਆਉਣ ਅੱਧੀ ਰਾਤ ਦਾ ਵੇਖ ਕਿੰਨਾ ਹਨੇਰਾ ਹੋ ਗਿਆ, ਲੋਕੀ ਖਾ ਪਕਾ ਕੇ ਸੌਂ ਗਏ ਤੇ ਮੈਂ ਹਜੇ ਸਬਜ਼ੀਆਂ ਰਿੰਨਣ ਡਈ।
ਤੇ ਉਹ ਕੋਈ ਨੀ ਵੇਲੇ ਆਉਂਦੇ।
ਕੀ ਪਤਾ ਵਾ ਇੰਨੇ ਕੁ ਵੇਲੇ ਉਹਨਾਂ ਨੂੰ ਕੀ।
ਲੈ ਕੀ ਬਣਾਇਆ ਈ ਹੁਣ?
ਪਹਿਲਾਂ ਤੇ ਅਰਬੀ ਬਣਾਈ ਉਹ ਤੇ ਮੈਂ ਹਾਂ ਚੱਲ ਨਾਲ ਆਖਣਗੇ ਲੈ ਸਾਨੂੰ ਇੱਕੋ ਸਬਜ਼ੀ ਸੁੱਕੀ ਮੱਥੇ ਮਾਰੀ ਤੇ ਇੱਕ ਨਾਲ ਬਣਾ ਲੈਣੀ, ਮਟਰ ਪਨੀਰ ਬਣਾ ਲੈਣੀ ਆ।
ਹੂੰ,
ਮੈਂ ਤੈਨੂੰ ਹੀ ਯਾਦ ਕਰਨੀ ਸੀ, ਤੂੰ ਆ ਹੀ ਗਈ।
ਕਿਆ ਮੈਨੂੰ ਕਾਹਤੋਂ ਯਾਦ ਕਰਨ ਦੇ?
ਨੀ ਮੈਂ ਕੀ ਆ, ਨੀ ਮੈਂ ਨਾ ਮੇਰੇ ਨਾਲ ਰੋਟੀਆਂ ਪਕਾ ਦੇ ਦੋ।
ਬੱਲੇ ਨੀ ਤੇਰੇ, ਮੈਂ ਤੇ ਆਪ ਮਹਾਂ ਕੰਮ ਕਰਕੇ ਆਈ ਆਂ ਆਪਦੇ ਘਰ ਤੇ ਗੋਡੇ ਗੋਡੇ ਗਰਮੀ ਤੇ ਰੋਟੀਆਂ ਪਕਾਵਾਂ।
ਆ ਤੈਨੂੰ ਪਤਾ ਨਿੱਕੇ ਨਿੱਕੇ ਨਿਆਣੇ,
ਬੱਲੇ ਨੀ ਤੇਰੇ, ਗੋਡੇ ਗੋਡੇ ਗਰਮੀ, ਮੈਂ ਤੇ ਆਪ ਮਸਾਂ ਕਰਕੇ ਆਈ ਆਂ ਆਪਣਾ ਕੰਮ ਤੇ ਤੂੰ ਇਹ।
ਐ ਨਾ ਕਰਿਆ ਕਰ ਕਰ ਮੋਦ, ਨਿੱਕੇ ਨਿੱਕੇ ਨਿਆਣੇ ਆ ਮੇਰੇ, ਉੱਤੋਂ ਕਿੰਨੀ ਗਰਮੀ ਪੈਣ ਡਈ।
ਨਹੀਂ ਤੇ ਮੇਰੇ ਬਹੁਤ ਤਾਂ ਨਾ, ਮੇਰੇ ਵੀ ਨਿੱਕੇ ਨਿੱਕੇ ਹੀ ਆ।
ਚਾਰ ਫੁਲਕੇ ਪਕਾਉਣੇ ਆ, ਚਾਰ ਫੁਲਕੇ ਪਕਾਉਣੇ ਆ। ਕੋਈ ਨੀ ਜਦੋਂ ਤੇਰੇ ਆਉਣਗੇ ਮੈਂ ਪਕਵਾ ਦਿਆ ਕਰੂੰਗੀ।
ਚੱਲ ਮੈਨੂੰ ਆ ਦਹੀਂ ਦੇ। ਚੰਗਾ ਦਹੀਂ ਦੇ, ਫੜੀ ਕੌਲਾ ਦਹੀਂ ਦੇ।
ਤੂੰ ਕਬਲਾ ਕਿੱਦਾਂ ਚੁੱਕੀ ਫਿਰਦੀ? ਹਾਏ ਹਾਏ, ਮੈਂ ਤੇ ਤੈਨੂੰ ਦੱਸਣ ਦੇ ਰੋਣ ਦੇ ਵੀ ਪ੍ਰਾਹੁਣੇ ਆਉਂਦੇ ਆ ਤੇ ਸਾਡੇ ਦਹੀਂ ਤੈਨੂੰ ਪਤਾ ਕਿੰਨਾ ਫਾਇਦਾ।
ਹਾਏ ਹਾਏ, ਤੇ ਪ੍ਰਾਹੁਣਿਆਂ ਨੇ ਦਹੀਂ ਖਾਣਾ ਮੈਂ ਇਸ ਲੱਭੀ ਰਾਤ।
ਤੇ ਨਾਲੇ ਰੋਟੀ ਤੇ ਦਹੀਂ ਬਣਾਉਂਗੀ, ਬਣਾਇਆ ਵਾ ਪਿਆ ਵਾ, ਤੇ ਨਾਲ ਦਹੀਂ ਨਾ ਦਊਂਗੀ ਭੋਰਾ ਭੋਰਾ।
ਉਹ ਤਾਂ ਤੂੰ ਹੈ ਬੜੀ ਚਲਾਕ, ਮੈਂ ਤੈਨੂੰ ਸਿੱਧੀ ਗੱਲ ਦੱਸਾਂ।
ਨਹੀਂ ਨਾਲੇ ਤੈਨੂੰ ਇਹ ਮੇਰੀ ਗੱਲ ਸੁਣ, ਚੱਲ ਤੂੰ ਗੁੱਸਾ ਕਰਦੀ, ਤੈਨੂੰ ਕਿਸੇ ਨੇ ਦੱਸਿਆ ਨਹੀਂ?
ਹਾਂ ਕੀ
ਇਹ ਵੇਲੇ ਅੰਦਰ ਅੱਧੀ ਰਾਤ ਨੂੰ ਕੌਣ ਜਾਗ ਲੈਣ ਆਉਂਦਾ? ਜਾਗ ਤੇ ਲਈਦੀ ਨੀ ਅੱਧੀ ਰਾਤ।
ਕੀ ਹੁੰਦਾ ਅਗਲੇ ਜਾਗ ਲੈਣ ਨਾਲ ਕੀ ਹੋ ਜਾਂਦਾ?
ਤੈਨੂੰ ਕਿਸੇ ਵੱਡ ਵੱਡੇ ਨੇ ਨੀ ਦੱਸਿਆ? ਕਿਤੇ ਫੋਨ ਕਰਕੇ ਪੁੱਛੀ ਆ ਤੇ ਦਾ ਆਪਦੀ ਦਾਦੀ ਨੂੰ ਪੁੱਛੀ ਵੀ ਇਹ ਵੇਲੇ ਦਹੀਂ ਭਲਾ ਲਈਦਾ ਵਾ?
ਹਾਂ ਹੈ ਹੁੰਦਾ ਕੀ ਆ?
ਨਹੀਂ ਨਹੀਂ ਲਈਦਾ, ਮੈਨੂੰ ਹੁੰਦੇ ਦਾ ਤੇ ਮਰਜ਼ੀ, ਮੈਨੂੰ ਆਪ ਨਹੀਂ ਪਤਾ ਕੀ ਹੁੰਦਾ।
ਫੜੇ ਮੂੰਹ ਤੇਰੇ ਦੱਸਣ ਦਾ, ਤੈਨੂੰ ਖੁਦ ਨੂੰ ਨੀ ਪਤਾ ਤੇ ਮੈਨੂੰ ਕੀ ਦੁਕਾਨ ਦੱਸਣ ਦਈ ਆ।
ਆਏ ਨੀ ਜਿੰਨਾ ਕੁ ਇੰਨਾ ਕਿ ਤੈਨੂੰ ਮੈਂ ਦੱਸਤਾ ਤੇ ਗਾਂ ਤੇਰੇ ਤੋਂ ਕੋਈ ਲੈਣ ਆਊ, ਇੰਨਾ ਕੁ ਤੂੰ ਦੱਸ ਦੀ।
ਗਰਮੀ ਬੜੀ, ਦਹੀਂ ਦੇ, ਮੈਂ ਘਰ ਜਾ ਕੇ ਤੇ ਲੰਮੇ ਪਾਵਾਂ, ਏਸੀ ਮੇਰਾ ਚੱਲਣ ਦਿਆ ਘਰ।
ਹਾਏ ਨੀ ਸਾਡਾ ਤਾਂ ਸੱਚ ਏਸੀ ਵੀ ਤੈਨੂੰ ਕੀ ਦੱਸਾਂ, ਕੂਲਰ ਨੂੰ ਵੀ ਅੱਗ ਲੱਗ ਗਈ, ਉਹ ਸੜ ਗਈ ਉਹਦੀ ਮੋਟਰ, ਹੁਣ ਲੈਣ ਗਿਆ ਤਾਂ ਹੀ ਤੇ ਦਿਆ ਉਹ ਗਰਮੀ 'ਚ ਹੈਂ।
ਹਾਂ ਹਾਂ ਨੀ ਤਾਈਓ ਭਾਜ ਵੀਰ ਵਿਚਾਰਾ ਬਾਹਰ ਡਿਆ ਹੀ ਸਹੀ ਕਰਨ। ਹਾਂ ਹਾਂ
ਤੇ ਉੱਤੋਂ ਨਾ ਸਾਡੀ ਉਹ ਗੈਸ, ਉਹ ਗੁਆਂਢੀਆਂ ਨੂੰ ਆਖਿਆ ਮਿਸਤਰੀ ਨੂੰ ਕਰ ਦੋ ਫੋਨ, ਆਪ ਹੀ ਬੰਦਾ ਕਰ ਲੇ ਤੇ ਚੰਗਾ ਰਹਿੰਦਾ, ਉਹਨਾਂ ਦੇ ਸਿਰ ਤੇ ਬੈਠੇ ਚਾਰ ਦਿਨ।
ਨੀ ਆ ਜਾ, ਤਪੀ ਪਈ, ਆ ਜਾ ਬਈਏ ਉੱਥੇ, ਆ ਜਾ ਗਾਂ।
ਤभी ਕੀ ਮੈਨੂੰ ਤੇ ਆ ਬੜਾ ਖਪਾ ਪਿਆ ਲਿਆ, ਮੈਂ ਸਬਜ਼ੀ ਵੇਖ ਲਾਂ ਮੜੀ ਜੀ।
ਨੀ ਆ ਜਾ ਬਈਏ, ਸਬਜ਼ੀ ਬਣੀ ਨੀ?
ਨੀ ਤੈਨੂੰ ਬਹਿ ਆਪ ਤੂੰ ਰੋਟੀ ਪਾਣੀ ਕਰ ਰਹੀ ਸਾਰਾ ਤੇ ਮੈਂ ਚੱਲ ਮੇਰੇ ਨਾਲ ਚਾਰ ਪਕਵਾ ਦੀ।
ਨੀ ਪਕਾ ਦੂੰਗੀ, ਨੀ ਪਕਾ ਦੂੰਗੀ, ਪਕਾ ਦੂੰਗੀ,
ਆਹੋ ਰੋਟੀਆਂ ਚਾਰ ਪਕਾਉਣੀਆਂ, ਤੂੰ ਪਕਾਈ ਜਾਈਂ ਮੈਂ ਫੜਾਈ ਜਾਊਂ।
ਕੋਈ ਨੀ ਪਕਾ, ਚੱਲ ਫੜਾ ਦੂੰ ਫਿਰ।
ਆਹੋ ਨਾ ਨਾ ਜਿੱਦਣ ਆਉਣਗੇ ਤੂੰ ਮੈਨੂੰ ਦੱਸ ਦੀ।
ਜੇ ਮੇਰੇ ਕੰਮ ਨਾ ਨਾ ਆਈ ਤਾਂ ਵੇਖੀ ਤੈਨੂੰ ਮੈਂ ਦੱਸਦੀ ਪਤਾ। ਹਾਂ ਚੱਲ ਠੀਕ ਆ, ਮੈਂ ਮੈਂ ਨੀ ਸੱਦਦੀ ਏਡੀ ਗਰਮੀ ਚ, ਆਪੋ ਆਪਣੇ ਘਰੇ ਹੀ ਚੰਗੇ ਆ।
ਆਹੋ ਮੈਂ ਪਕਵਾ ਦੂੰਗੀ। ਹੋਰ ਮੈਂ ਕਿਹੜੇ ਸੱਦੇ ਆ, ਆਪੇ ਹੀ ਆ ਗਏ ਤੇ
ਤੇ ਫਿਰ ਆਪੇ ਆ ਗਏ ਪ੍ਰਾਹੁਣੇ ਵੀ ਚੰਗੇ ਜਿਹੜੇ ਤੁਰੇ ਆਉਂਦੇ ਅੱਧੀ ਰਾਤ, ਉਹਨਾਂ ਨੇ ਕਿਹਾ ਦੱਸ ਟਾਈਮ ਨਾਲ ਆਉਂਦੇ।
ਤੇ ਮੈਂ ਕਿਹਾ ਚੱਲ ਮੈਂ ਤੇ ਲੜਨ ਦੇ ਹੀ ਫੋਨ ਕਰ ਕਰਕੇ ਵੀ ਆਉਣਾ ਸੀ ਤੇ ਟਾਈਮ ਨਾ ਆਉਂਦੇ, ਅੱਧੀ ਰਾਤ ਲੋਕੀ ਤੇ ਸੌਂ ਗਏ ਆ ਤੇ ਤੁਸੀਂ ਆ ਕੇ ਬੂਹੇ ਖੜਕਾਓਗੇ।
ਆਉਣ ਕੌਣ ਕੌਣ ਦਿਆ? ਆਉਣ ਕੌਣ ਕੌਣ ਦਿਆ?
ਆਉਣ ਦੇ ਹੀ ਮੇਰੀ ਭੈਣ ਆ, ਨਾਲ ਭਰਜਾਈ ਆ ਭੂਆ ਦੀ ਨੂੰਹ, ਉਹਦਾ ਧੀ ਜਵਾਈ।
ਆਨੀਏ ਲੋਕ ਗਵਾਂਢ ਦੇ ਕੋਠੇ ਚੜ ਚੜ ਵੇਖਣਗੇ ਅੱਧੀ ਰਾਤ ਇਹਨਾਂ ਘਰ ਕੌਣ ਆ ਗਿਆ।
ਆਹੋ, ਉਹੀ ਤੇ ਆਖਣਾ ਵੀ ਖਰੇ ਕਿਹੜੇ ਚੋਰਾਂ ਵਾਂਗੂ ਪ੍ਰਾਹੁਣੇ ਆਏ ਹੈ, ਤੇ ਜੇ ਆਉਣੇ ਤੇ ਦਿਨੇ ਦਿਨੇ ਆਉਂਦੇ ਹੈ, ਤੇ ਉਹ ਮੈਂ ਜੇ ਲੜਦੀ ਫੋਨ ਕਰਕੇ।
ਪ੍ਰਾਹੁਣੇ ਆਏ ਤੇ ਰਾਤ ਹੀ ਆਏ ਤੇ। ਹਮ। ਨਹੀਂ ਪ੍ਰਾਹੁਣਿਆਂ ਨੂੰ ਕਾਹਦਾ ਹੁੰਦਾ, ਉਹਨਾਂ ਨੂੰ ਹੁੰਦਾ ਪੱਕੀਆਂ ਪਕਾਈਆਂ ਮਿਲ ਹੀ ਜਾਣੀਆਂ ਤੇ ਜਾ ਕੇ ਸੌਣਾ ਹੀ ਆ।
ਨਹੀਂ ਆਪਣੇ ਵਾਂਗੂ ਹੀ ਨਾ ਇਹ ਤੇ ਹੁੰਦਾ ਹੀ, ਚੱਲ ਆਪਾਂ ਵੀ ਕਿਤੇ ਨਾ ਕਿਤੇ ਜਾ ਹੀ ਵੜਦੇ ਏਦਾਂ ਹੀ ਹੁੰਦਾ ਫਿਰ ਆਪਾਂ ਵੀ ਕਈ ਵੇਲੇ ਚਲ ਛੁੱਟ ਤੂੰ ਵੀ ਗਈ ਨੀ ਆ, ਥੋੜੇ ਦਿਨ ਹੋ ਗਏ।
ਵਕਤ ਆਪਣੇ ਵੰਗਿਆਂ ਨੂੰ ਹੁੰਦਾ ਹੀ। ਨਹੀਂ ਆਈ ਕਿੱਥੇ ਜਾਣਾ।
ਏਦਾਂ ਹੀ ਆ ਫਿਰ ਸਾਰਿਆਂ ਨੂੰ ਫਿਰ ਆ ਆ ਕਿਉਂਕਿ ਭੈਣ ਭਰਾ ਕਹਿ ਦੇਵੇ ਮੂੰਹ ਤੇ ਕਿਹਾ ਵੀ ਨਹੀਂ ਜਾਂਦਾ।
ਉਹ ਤਾਂ ਹੈਗੀ ਬੜੀ ਤੂੰ ਕੁੱਤੀ ਹੈ ਨਾ, ਝੱਟ ਹੀ ਬਦਲਣ ਲੱਗੀ, ਬਦਲਣ ਲੱਗੀ ਝੱਟ ਹੀ ਮਾਰਦੀ।
ਕਿਹੜੀ ਗੱਲ? ਹਾਏ ਹਾਏ, ਨਹੀਂ ਫੇਰ ਵੀ ਚੱਲ ਮਹਾ ਕਿਸੇ ਭੈਣ ਭਰਾ ਦਾ ਟਾਈਮ ਲੱਗਦਾ, ਆਏ ਬੜੀ ਦੂਰੋਂ ਆ।
ਅੱਛਾ।
ਆਹੋ, ਤੇ ਮੈਂ ਕਿਹਾ ਚੱਲ ਹੋ ਜਾਓ।
ਨਹੀਂ ਉਹ ਤਾਂ ਤੇਰੀ ਭੈਣ ਬਥੇਰੀ ਚੰਗੀ, ਉਹਨੇ ਵਾਧੂ ਕਰਾ ਦੇਣਾ ਕੋਲੋਂ, ਐਵੇਂ ਟੈਨਸ਼ਨ ਲਈ ਜਾਨੀ।
ਹਾਏ ਨੀ ਕੌਣ ਕਰਾਉਂਦਾ ਹੀ ਅੱਜ ਕੱਲ।
ਕਰਾਉਂਦੀ ਨੀ ਆ?
ਆ ਮੈਂ ਲੜਨ ਦਈ ਤਾਂ ਮੈਨੂੰ ਆਂਦੀ ਤੂੰ ਖਾ ਪਕਾ ਕੇ ਤੇ ਸੌਂ ਜਾ, ਅਸੀਂ ਆਪੇ ਖਾ ਲਾਂਗੇ। ਮੈਂ ਪਕਾਉਂਦੀ ਮੈਂ ਵੀ ਨਹੀਂ ਕਿ ਤੈਨੂੰ ਆ ਕੇ ਪਕਾਉਣੀਆਂ ਪੈਣਗੀਆਂ, ਮੈਂ ਵੀ ਫੜਾਉਂਗੀ।
ਤੂੰ ਐ ਕਰ ਉਹਨਾਂ ਦੇ
ਉਹ ਮੈਨੂੰ ਆਂਦੀ ਤੂੰ ਸੌਂ ਜਾ, ਅਸੀਂ ਆਪੇ ਫੜ ਕੇ ਖਾ ਲਾਂਗੇ। ਮੈਂ ਕਿਹਾ ਮੈਂ ਪਕਾਉਣੀਆਂ ਨਹੀਂ
ਤੈ- ਤੈਨੂੰ ਬੱਤਰ ਨਹੀਂ ਆਉਂਦਾ, ਜਿਵੇਂ ਅੱਧੀ ਰਾਤ ਆਉਂਦਾ ਹੈ ਨਾ, ਆਹ ਹੀ ਮੰਜੇ ਵਿਹੜੇ 'ਚ ਚੁੱਕ ਕੇ ਤੇ ਗਲੀ 'ਚ ਚੁੱਕ ਦੇ, ਉੱਥੇ ਹੀ ਬਿਸਤਰੇ ਰੱਖ ਦੇ, ਉੱਥੇ ਹੀ ਰੋਟੀ ਰੱਖ ਦੇ, ਸੌ ਜਾਓ।
ਆ ਰੱਖ ਦੇ ਵੀ ਲੈ ਵੀ ਲੈ ਖਾ ਕੇ ਸੌਂ ਜਾ। ਆ ਮੈਨੂੰ ਤੇ ਆਪ ਆਈ ਤੇ ਮੈਨੂੰ ਚੱਜ ਨਹੀਂ ਆਇਆ।
ਹਾਂ
ਮੈਂ ਨਹੀਂ ਚੱਲ ਅਗਲਾ ਗੁੱਸਾ ਕਰੂਗਾ, ਮੈਂ ਤਾਂ ਨਹੀਂ ਆਂਦੀ। ਹਜੇ ਬਾਹਰੀਆਂ ਗੱਲਾਂ ਮੈਂ ਮੂੰਹ ਤੇ ਕਹਿ ਦਿੰਦੀ ਹੁੰਦੀ, ਮੈਨੂੰ ਕਹਿ ਦਿੰਦੇ ਤੂੰ ਮੂੰਹ ਤੇ ਬਣੇ ਲੈ ਤੈਨੂੰ।
ਚੱਲ ਕੋਈ ਹੋਰ ਕੰਮ ਹੈਗਾ ਤਾਂ ਦੱਸ ਦੇ ਫਿਰ।
ਉਹ ਮੈਨੂੰ ਆਂਦੇ ਰੋਟੀ ਪ- ਚ- ਮੈਂ ਜੇ ਆਖੇ ਨਾ ਗਰਮੀ ਬੜੀ ਖੜਾਈ ਸੀ ਖਰਾਬ, ਆਂਦੇ ਕੰਮ ਚੋਰ ਆ। ਰੋਟੀ ਖਵਾਉਣ ਤੋਂ ਕਹੀ ਜਾਂਦੀ ਏਸੀ ਖਰਾਬ। ਮੈਂ ਹਾਂ ਆ ਕੇ ਨਿੱਘ ਲੈ ਲਿਆ ਤੇ ਨਾਲ ਤੁਹਾਨੂੰ ਪਤਾ ਲੱਗ ਜੂ, ਅੱਗਾ ਪਤਾ ਲੱਗ ਜੂ।
ਚੰਗਾ ਉਹਨਾਂ ਨੇ ਕਿਹਾ ਮਰੋ ਗਰਮੀ ਜਾਣ ਕੇ ਤੇ।
ਯਕੀਨ ਨਹੀਂ ਕੀਤਾ, ਆਂਦੇ ਰੋਟੀ ਪਕਾਉਣ ਦੀ ਮਾਰੀ ਕਹੀ ਜਾਂਦੀ ਤੂੰ।
ਨਹੀਂ ਮੇਰੇ ਵੀ ਇੱਕਰੀ ਆਏ ਸੀ, ਮੇਰਾ ਚਾਚਾ ਆਇਆ ਤੇ ਇਹ ਮੈਂ ਤੇਰੇ ਕੋਲ ਆਉਣ ਲੱਗਾ ਤੇ ਮੈਂ ਮਨੇ ਕਰਤਾ, ਮੈਂ ਕਿਹਾ ਏਸੀ ਨਹੀਂ ਚੱਲਦਾ ਨਾ ਆਇਓ ਨਾ, ਕੋਈ ਨਹੀਂ ਅਸੀਂ ਚਲਾ ਲਾਂਗੇ ਭੈਣਾ, ਉਹਨੇ ਵਾਕਈ ਆ ਕੇ ਚਲਾ ਲਿਆ।
ਹੂੰ ਹਾਂ ਹੂੰ ਏਦਾਂ ਹੀ ਕਰਦੇ, ਜਿੰਨੇ ਆਉਣਾ ਉਹ ਆਂਦੇ ਆ ਹੀ ਜਾਂਦਾ। ਤੈਨੂੰ ਉਹਨਾਂ ਕੀ ਚਲਾ ਲੈਣਾ ਵਾ, ਇਹਦੇ ਤੇ ਗੈਸ ਹੀ ਹੈ ਨਹੀਂ।
ਹਾਂ
ਮੈਂ ਤੇ ਅੱਗੇ ਆਪਣੇ ਹਸਬੈਂਡ ਨੂੰ ਹੱਸਣ ਡਈ ਹਾਂ, ਘਰ ਵਾਲੇ ਨੂੰ।
ਹਾਂ ਕੁੱਤ ਕੇ ਘੱਟ ਅੰਗਰੇਜ਼ੀ ਮਾਰ ਲਾਂ।
ਉਹ ਗੁਆਂਢੀਆਂ ਤੇ ਤਿੰਨ ਚਾਰ ਗਲੀ 'ਚ ਨਹੀਂ ਲੱਗੇ, ਤਿੰਨ ਚਾਰ ਗਲੀ 'ਚ ਨਹੀਂ ਲੱਗੇ। ਮੈਂ ਕਿਹਾ ਐਂ ਕਰੀਏ ਵੀ ਰਾਤੋਂ ਰਾਤ ਇੱਕ ਅੱਧੇ ਜਣੇ ਦਾ ਕੱਢ ਕੇ ਤਾਂ ਆਪਾਂ ਵਿੱਚ ਪਾ ਲਈਏ।
ਨਹੀਂ ਇੰਨਾ ਗਵਾਂਢੀਆਂ ਨੇ ਤੇ ਕੁੱਤੀਆਂ ਨਵਾਂ ਹੀ ਲਵਾਇਆ ਕੱਲ ਪਰਸੋਂ ਲਵਾਇਆ।
ਉਹ ਤੇ ਮੈਂ ਅੱਗੇ ਹੱਸਣ ਡਈ, ਮੈਂ ਆਖਣੀ ਇਹਨਾਂ ਦਾ ਕੱਢ ਕੇ ਬਾਹਰੋਂ ਬਾਹਰ ਤੇ ਆਪਣੇ 'ਚ ਫਿੱਟ ਕਰ ਲਾ ਰਾਤੋਂ ਰਾਤ, ਦਿਨੇ ਫੇਰ ਕਰ ਆਵਾਂਗੇ।
ਹੂੰ ਚੱਲ ਛੱਡ ਖੇੜਾ, ਕੋਈ ਨੀ ਭੈਣ ਭਰਾ ਵੀ ਹਨ।
ਹੈਂ ਆਪਾਂ ਵੈਸੇ ਘੱਟ ਨਹੀਂ ਜੇ।
ਤੇ ਆਪਣੀ ਭੈਣ ਆ, ਕਿਹੜੀ ਤੇਰੀ ਭੈਣ ਆ, ਮੈਂ ਵੀ ਮਿਲੂੰਗੀ।
ਹੱਲਾ ਭੈਣ ਮੇਰੀ ਉਹੀ ਸੁੱਕੀ ਜੀ ਜਿਹੜੀ ਆਉਂਦੀ ਹੁੰਦੀ ਅੱਗੇ।
ਨੀ ਕੁਲਦੀਪ?
ਆਹੋ, ਹੋਰ ਤੇ ਨੀ ਮੈਂ ਸੱਜੇ ਪੱਟੋ ਇੱਕੋ ਤੇ ਮੇਰੀ ਭੈਣ ਵਾ।
ਅੱਛਾ ਨਹੀਂ ਫਿਰ ਦੂਜਿਆਂ ਨਾਲ ਮਿਲਾ ਲਈ ਮੈਂ ਦੂਜੇ, ਇੱਕ ਤੇਰੀ ਭੂਆ ਦੀ ਨੂੰਹ ਵੀ ਮੈਂ ਵੇਖੀ ਆ।
ਆਹ ਦੂਜੇ ਆਹੋ ਉਹ ਵੀ ਤੂੰ ਵੇਖੀ ਆ। ਹਾਂ ਜਿਹੜਾ ਧੀ ਜਵਾਈ ਆਉਣਾ ਉਹਦਾ ਉਹ ਤੈਨੂੰ ਮੈਂ ਵਿਖਾ ਦੂੰਗੀ। ਆ ਹੀ ਜਾਣੇ ਹੁਣ ਇੱਥੇ ਅੱਧੀ ਰਾਤ ਆਉਣ ਵਾਲੇ ਨੇ।
ਨਹੀਂ ਤੇ ਮੇਰਾ ਕੀ ਦੱਸੇਂਗੀ ਇਹ ਕੌਣ?
ਲੈ ਤੂੰ ਕਿਤੇ ਚੋਰ ਚੋਰੀ ਨਾ ਆਈ ਆ ਮੇਰੇ ਘਰੇ, ਤੂੰ ਮੇਰੀ ਗਵਾਂਢਣ ਵਾ।
ਹਾਂ ਅੱਛਾ
ਆਹੋ, ਇਹਦੇ ਵਿੱਚ ਕਾਹਦਾ ਡਰ ਆ ਮੈਨੂੰ, ਤੂੰ ਮੇਰੀ ਗਵਾਂਢਣ ਹੈ।
ਓਦਾਂ ਤਾਂ ਆਵੇ ਤੇਰੇ ਤੇ ਨਿਆਣਿਆਂ ਨੂੰ ਚਾਅ ਚੜਿਆ ਵੀ ਪ੍ਰਾਹੁਣੇ ਆਉਣੇ।
ਹੋਰ ਨਿਆਣਿਆਂ ਨੂੰ ਤੇ ਆਪੇ ਚੜਿਆ ਵਾ, ਉਹ ਲੈ ਆਉਣਗੇ ਫਲ ਫਰੂਟ ਤੇ ਲੈ ਕੇ ਭੱਜੇ ਫਿਰਨਗੇ। ਦੁੱਖ ਤੇ ਮੈਨੂੰ ਪਿਆ ਜਿਹਨੂੰ ਕਰਨਾ ਪੈਂਦਾ ਇੰਨੀ ਗਰਮੀ ਚ।
ਕੋਈ ਨੀ ਕੰਜਰੀਏ ਕਰਾਈ ਹੋ ਜੂਗੀ।
ਗਰਾਈ ਕੀ ਸੌ ਰੁਪਈਆ ਦੇ ਜਾਣਗੇ ਅਗਲੇ, ਕੀ ਦੇ ਜਾਂਦੇ ਤੈਨੂੰ ਪਤਾ।
ਪਰ ਤੈਨੂੰ ਵੀ ਖਰਚਾ ਪੈਣਾ ਕਿਤੇ, ਪਹਿਲੀ ਵਾਰੀ ਵਿਆਹ ਕਰਾ ਕੇ ਆਉਣ ਡਈ ਆ।
ਕਿੰਨਾ ਦਾ ਖਰਚਾ ਲੱਗ ਗਿਆ, ਉਹੀ ਤਾਂ ਆਖਣ ਡਈ ਆ। ਹਜੇ ਥੋੜਾ ਚਿਰ ਹੋਇਆ ਪਹਿਲਾਂ ਦੇ ਕੇ ਆਈ ਆ ਹੈਂ, ਤੂੰ ਹੁਣ ਫੇਰ ਨਾ ਦਊਂਗੀ।
ਹੂੰ ਤੂੰ ਉਹਨਾਂ ਨੂੰ ਕਵੀਂ ਮੈਂ ਪਹਿਲਾਂ ਦੇ ਆਈ, ਹੁਣ ਨਹੀਂ ਦੇਣੇ।
ਆਹੋ ਏਦਾਂ ਹੀ ਕਰਨਾ ਪੈਣਾ, ਹੁਣ ਕੀ ਕਰਾਂ, ਰੋਟੀ ਪਾਣੀ ਦਾ ਵੀ ਖਰਚਾ।
ਮੇਰੀ ਗੱਲ ਸੁਣ, ਜਾਂ ਜੇ ਕੋਈ ਕੰਮ ਹੈਗੇ ਤਾਂ ਦੱਸ ਫਿਰ ਮੈਂ।
ਤੈਨੂੰ ਪਤਾ ਬਗਾਨੇ ਰੌਲਾ ਪਾਉਂਦੇ, ਆਪਾਂ ਤੇ ਕਹਿ ਹੀ ਦਿੰਦੇ ਆਪਣਾ ਭੈਣ ਭਰਾ, ਜਿਹੜੇ ਬਗਾਨੇ ਉਹ ਸੜੂ ਭੁੱਜੂ ਕਰਦੇ।
ਹੂੰ ਮੇਰੀ ਸੁਣ ਗੱਲ, ਜੇ ਕੋਈ ਹੁਣ ਕੰਮ ਹੈਗਾ ਈ ਤੇ ਕਰਾ ਲਾ, ਤੇ ਮੈਨੂੰ ਜਾਗ ਦੇ ਦੇ, ਫਿਰ ਮੈਂ ਦੁੱਧ ਦਾ ਆਪਣਾ ਸਾਂਭ ਆਵਾਂ।
ਹਾਂ
ਮੈਂ ਘਰ ਦਾ ਫਿਕਰ ਲਾਇਆ ਹੋਊਗਾ, ਮੈਂ ਤੇਰੇ ਫੁਲਕੇ ਲਾਉਂਦੀ ਰਹੂੰ ਇੱਥੇ।
ਅੱਛਾ, ਤੁਹਾਡੇ ਖੱਪ ਕਾਲੀਆਂ ਫਿਰ।
ਸਾਡੇ ਖਾਣ ਮੇਰੇ ਘਰ ਵਾਲੇ ਨੇ ਖਾਣੀ ਕੋਈ ਨਹੀਂ ਹੈਗੀ, ਮੇਰੀ ਦਰਾਣੀ ਨੇ ਫੜਾ ਦੇਣੀ ਘਰ।
ਅੱਛਾ ਚੱਲ ਤੁਸੀਂ ਤਾਂ ਬਾਬਾ ਦੋ ਜਾਣੀਆਂ ਆ ਦਿੰਦੇ ਨਾ, ਦਰਾਣੀ ਦਾ ਸ- ਦੁੱਖ ਵੀ ਹੁੰਦਾ ਵਾ, ਦੋ ਇਕੱਠੇ ਦੋ ਹੋਈਏ ਤਾਂ ਸੁੱਖ ਵੀ ਹੁੰਦਾ, ਤੇ ਸੁੱਖ ਵੀ ਹੁੰਦਾ ਵਾ।
ਹਾਂ ਨਹੀਂ ਦੁੱਖ ਦੱਖ ਕੋਈ ਨਹੀਂ, ਸੁੱਖ ਬਥੇਰਾ ਵਾ, ਸੁੱਖ ਬਥੇਰਾ ਵਾ।
ਆਏ ਗਏ ਤਾਂ ਸੁੱਖ ਹੀ ਆ, ਤੂੰ ਇੱਕ ਜਣੀ ਨੇ ਪਕਾ ਲੀਆਂ, ਇੱਕ ਜਣੀ ਨੇ ਫੜਾ ਲੀਆਂ।
ਹਾਂ ਇੱਕ ਜਣੇ ਖਾ ਲਈਆਂ। ਹਾਂ ਦੋ ਦੋ ਕੰਜਰੀਏ ਕਰਦੀ ਰਹੀ, ਸਾਨੂੰ ਨਜ਼ਰ ਨਾ ਲਾ ਦੀ, ਦੋ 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 ਕਰਦੀ ਰਹੀ। ਤੂੰ ਵੀ ਆਪਣੀ ਸੱਸ ਨੂੰ ਕਹਿ ਉਹਦੇ ਪਈ ਰਮਾਨਾ ਨਾ ਬਾਹਰ।
ਅੱਛਾ ਕਹਿ ਕੇ ਵੇਖ, ਕਹਿ ਕੇ ਵੇਖ ਅਗਲੀ ਨੂੰ, ਉਹ ਆਰਾਮ ਨਾਲ ਖਾ ਪਕਾ ਕੇ, ਉਹ ਆਰਾਮ ਨਾਲ ਫਿੱਕੀ ਚੜੀ।
ਹਾਂ ਤੇ ਜਿਹੜੀ ਤੇਰੀ ਨਨਾਣ, ਤੇ ਜਿਹੜੀ ਤੇਰੀ ਨਨਾਣ
ਹੁਣ ਤਾਂ ਦਿਨੇ ਪਤਾ ਲੱਗਣਾ ਹੈ ਪ੍ਰਾਹੁਣੇ ਆਏ ਸੀ, ਏਦਾਂ ਪਤਾ ਲੱਗਣਾ ਹੀ ਉਹਨੂੰ।
ਪੋਲੀ ਪੋਲੀ ਬਣ ਜਾਂਦੀ।
ਆਹੋ ਉਹ ਕਰਨੀ ਭਾਵੇਂ ਉਹ ਇੱਕ ਅੱਖ ਨਾਲ ਵੇਖੀ ਜਾ ਪ੍ਰਾਹੁਣੇ ਆਏ, ਉੱਠਣਾ ਨੀ ਨਾ, ਕੰਮ ਨਾ ਕਰਨਾ ਪਵੇ ਨਾ ਬਸ।
ਨਹੀਂ ਤੇ ਜੇ ਮਿਲੂਗੀ ਨਾ ਉੱਠ ਕੇ।
ਤੇ ਉਹਨੇ ਆਖਣਾ ਮੈਨੂੰ ਤਾਂ ਜਾਗ ਹੀ ਨਹੀਂ ਆਈ, ਮੈਨੂੰ ਤਾਂ ਨੀਂਦ ਹੀ ਆਈ ਰਹੀ। ਤੈਨੂੰ ਪਤਾ ਕੰਮ ਤਾਂ ਸਾਰੇ ਕੰਮ ਚੋਰ ਤੇ ਸਾਰੇ ਹੁੰਦੇ ਹੀ ਨੇ, ਉਹ ਵੀ ਇੰਨੀ ਗਰਮੀ ਚ
ਤੇ ਨਨਾਣ ਤੇਰੀ, ਤੇਰੀ ਨਨਾਣ ਕਿੱਥੇ ਆ ਨਨਾਣ?
ਨਣਾ ਨੂੰ ਤੇ ਆਵੇ ਨਾ ਹੀ ਪੁੱਛਿਆ ਕਰ ਤੂੰ।
ਹਾਂ
ਉਹ ਗਈ ਆ ਵਾਂਢੇ।
ਸੱਦ ਲੈਣਾ ਸੀ ਵੀ ਘਰ ਪ੍ਰਾਹੁਣੇ ਆਉਂਦੇ ਆ।
ਨੀ ਮੈਂ ਆਖਿਆ ਮਗਰ ਆਖ ਮਗਰੇ ਫੋਨ ਕਰਤਾ, ਤੈਨੂੰ ਪਤਾ ਬਾਅਦ ਚ
ਆਵੇ ਅਗਲੀ ਆਖੂਗੀ ਮੈਂ ਦੋ ਦਿਨ ਰਹਿਣ ਆਈ ਆ, ਹਨਾ।
ਰਹਿਣਾ ਸੀਗਾ ਤੇ ਮਗਰੇ ਫੋਨ ਕਰਤਾ ਮੇਰਾ।
ਚਲ ਕੋਈ ਨੀ, ਤੂੰ ਐਵੇਂ ਨਾ ਤਪੀ ਜਾ।
ਆ ਹੋਰ ਦੋ ਚਾਰ ਦਿਨ ਉਹਨੇ ਆ ਹੀ ਜਾਣਾ।
ਹਾਂ ਨਹੀਂ ਕੋਈ ਨੀ, ਚੱਲ ਭੈਣ ਭਰਾ ਆਉਂਦੇ ਜਾਂਦੇ ਹੀ ਸੋਹਣੇ ਲੱਗਦੇ ਆ।
ਨਾਲ ਆਪਦੇ ਭੈਣ ਭਰਾ ਨੂੰ ਆਪ ਹੀ ਮਹਾਂ ਰੋਟੀ ਖਵਾਈ ਜਾਂਦੀ, ਦੂਜਾ ਕੌਣ ਖਵਾਉਂਦਾ ਈ? ਕੋਈ ਨੀ ਖਵਾਉਂਦਾ ਈ, ਆਪ ਹੀ ਖਵਾਉਣੀ ਪੈਣੀ।
ਕੌਣ ਖਵਾਉਂਦਾ ਏ? ਚੱਲ ਨੀ ਐਵੇਂ ਤੂੰ ਤੇ ਤਪੀ ਪਈ ਆ, ਲਿਆ ਜਾਗ ਮਾਸਾ ਜਾਵਾਂ ਮੈਂ, ਜਾਗ ਪਾ ਮੈਂ ਜਾਵਾਂ।
ਤਾਂ ਕੀ ਕੀ ਇੰਨਾ ਤੈਨੂੰ ਪਤਾ ਚਮਾਸਾ ਲੱਗਾ ਪਿਆ ਉੱਤੋਂ ਤੇ।
ਕੋਈ ਕੰਮ ਹੈਗਾ ਤੇ ਦੱਸ ਦੇ ਕਰਾ ਲਾ।
ਨਹੀਂ ਕੰਮ ਜਾਗ ਲੈਣਾ ਹੀ ਆ ਕਿ ਆ ਕੀ ਤੂੰ ਤੇ ਬਾਟਾ ਲੈ ਜਿਵੇਂ ਸਿਰ ਨਹਾਉਣਾ ਹੁੰਦਾ।
ਆਨੀ ਆ ਮੈਂ ਤਾਂ ਸਿਰ 'ਚ ਕਦੀ ਵੀ ਨਾ ਦਹੀਂ ਪਾਵਾਂ, ਤੇਰੇ ਗੋਡੇ ਗੋਡੇ ਮੁਸ਼ਕ ਆਉਣਾ।
ਲੈ ਨੀ ਉਹ ਤਾਂ ਚੰਗਾ ਹੁੰਦਾ ਹੀ ਆਵੇ, ਜਿਵੇਂ ਤੇਰੇ ਸਾਰੇ ਵਾਲ ਚਿੱਟੇ ਨਹੀਂ ਹੋ ਗਏ, ਆਵੇ ਮੇਰੇ ਦਿਖਦੇ ਕਿਤੇ ਕਾ ਚਿੱਟੇ, ਮੈਂ ਦਹੀਂ ਪਾਉਣੀ ਸਿਰ ਦੇ ਵਿੱਚ।
ਹਾਂ ਭਾਂਡੇ ਭਾਂਡੇ ਮੇਰਾ ਕੌਲਾ ਭਾਂਡੇ।
ਤੂੰ ਤਾਂ ਚੌਕੀ ਐਡਾ ਵੱਡਾ ਲੈ ਆਈ ਆ ਤੇ ਮੈਨੂੰ ਤਾਂ
ਨੀ ਭੈਣਾ ਮੈਂ ਕਾਹਲੀ ਕਾਹਲੀ ਚ ਮੈਂ ਕਿਹਾ ਬੂਹਾ ਨਾ ਮਾਰ ਲੈਂਦੇ ਹੁਣ,
ਮਾਸਾ ਚਮਚਾ ਲੈ ਲੈਣੀ, ਚਮਚੇ 'ਚ ਪਾ ਦੇਣੀ, ਇੰਨੀ ਕਿਉਂ ਜਾਗ
ਚਮਚੇ ਜਿੰਨਾ ਇਹਦੇ ਚ ਪਾ ਦੇ। ਹਾਂ ਲੈ
ਐਡਾ ਕੌਲਾ ਲਬੇੜੇਂਗੀ। ਚੱਲ ਤੇਰੀ ਮਰਜ਼ੀ, ਕਈਆਂ ਨੂੰ ਚੱਜ ਹੀ ਨੀ ਉਹਦਾ ਤੂੰ ਗੱਲ ਕਰੇ, ਤੈਨੂੰ ਬਾਹਲਾ ਚੱਜ ਨਹੀਂ ਹੈਗਾ ਉਹਦਾ।
ਕੌਲਾ ਮੈਂ ਮੰਜਦਾ ਕਿ ਤੂੰ ਮੰਨਦਾ? ਤੈਨੂੰ ਕਾਹਦੀ ਪੀੜ ਹੁੰਦੀ? ਕਿਹਨੂੰ
ਜੀ ਚਾ ਤੈਨੂੰ ਜੇ ਜਾਗ ਜੁਗ ਲੈਣੀ ਹੋਵੇ ਤਾਂ ਪੁੱਛ ਚਮਚੇ ਚਮਚੇ।
ਪਕਾ ਲਾ ਫਿਰ ਰੋਟੀਆਂ, ਜਿਹਦੇ ਚੱਜ ਉਹਨੂੰ ਸੱਦ ਲਾ।
ਆਏ ਹਾਏ, ਤੇ ਮੈਨੂੰ ਤੈਨੂੰ ਮੱਤ ਦੇਣ ਦੀ ਵੀ ਕੋਈ ਗੱਲ ਹੈਗੀ ਆ?
ਹਾਂ ਮੈਨੂੰ ਤੇਰੀ ਮੱਤ ਵਾ।
ਜਾਗ ਲੈ ਜਾ ਤੂੰ, ਚੱਲ ਆ ਜਾਗਾ। ਤੂੰ ਤਾਂ ਗੁੱਸਾ ਹੀ ਬੜਾ ਕਰਦੀ।
ਨਹੀਂ ਹਾਏ ਚੱਜ ਨਹੀਂ ਹੈਗਾ, ਨਾਲੇ ਕੰਜਰ ਕੇ ਮੇਰੇ ਕੋਲ ਕੰਮ ਕਰਾਉਣਾ, ਨਾਲੇ ਤੂੰ ਮੇਰੇ ਕੋਲ ਰੋਟੀ ਬਣਾਉਣੀ, ਉਹ ਚੱਜ ਤੋਂ ਬਿਨਾਂ ਹੀ ਮੈਂ ਪਕਾ ਦੇਣੀ ਆ।
ਤੈਨੂੰ ਤੈਨੂੰ ਆਨੀ ਆ ਵੀ ਥੋੜਾ ਬਹੁਤਾ ਚੱਲ ਬੰਦੇ ਨੂੰ ਦੱਸ ਹੀ ਦੇ, ਜਿੱਦਾਂ ਤੈਨੂੰ ਮੈਂ ਦੱਸ ਨਹੀਂ ਦਿੱਤਾ ਵੀ ਇਸ ਵੇਲੇ ਪਹਿਲੀ ਗੱਲ ਜਾਗ ਨਹੀਂ ਦੇਈ ਸਿਆਣੀ, ਅੱਜ ਤੈਨੂੰ ਮੈਂ ਦੱਸਤਾ ਗਾ, ਤੂੰ ਕਿਸੇ ਹੋਰ ਨੂੰ ਮੱਤ ਦੇ ਦੇਂਗੀ।
ਤੂੰ ਇਹਦੇ ਮੱਥ ਪਾ ਆਵੇ ਹੱਥ ਜੋੜੇ, ਨਹੀਂ ਆਉਂਦੀ ਗਾਂ ਤਾਂ ਫੋਨ ਤੇ ਪਾ ਦੇ।
ਉਹਦਾ ਪਾਈ ਦਾ ਨਹੀਂ, ਅੱਜ ਤੈਨੂੰ ਪਾ ਦੇਣੀ, ਮੈਂ ਤੈਨੂੰ ਸਹੀ ਮੱਤ ਦੇਣ ਦੀ, ਇਸ ਵੇਲੇ ਨਹੀਂ ਜਾਗਦੇ, ਤੈਨੂੰ ਲੈਣ ਵਾਲੇ ਨੂੰ ਵੀ ਮਾੜਾ ਤੇ ਮੈਂ ਜਿਹਨੇ ਦੇਣੀ ਉਹਨੂੰ ਵੀ ਮਾੜਾ, ਇਹਦਾ ਅਸਰ ਮਾੜਾ ਹੁੰਦਾ।
ਮਾਰ ਐਡੇ ਵੱਡੇ ਗੁਰੂ ਨੂੰ ਮੰਨਦੀ ਸ਼ਹੀਦਾਂ ਸਾਹਿਬ ਤੂੰ ਐਤਵਾਰ ਦੇ, ਫਿਰ ਵੀ ਇਹਨਾਂ ਗੱਲਾਂ ਤੇ ਯਕੀਨ ਕਰਦੀ।
ਨੀ ਵੱਡ ਵਡੇਰੇ ਦੀਆਂ ਜਿਹੜੀਆਂ ਵਿਚਾਰਾਂ ਨਾ ਉਹ ਪੂਰੀਆਂ ਕਰਨੀਆਂ ਚਾਹੀਦੀਆਂ। ਹੁਣ ਅੱਜ ਲੋਕ ਦੁਖੀ ਕਿਉਂ ਆ?
ਵੱਡ ਵਡੇਰਿਆਂ ਦੀਆਂ ਗੱਲਾਂ ਤੇ ਮੰਨਣੀਆਂ ਨਹੀਂ, ਤੇ ਦੁਖੀ ਵੀ ਤਾਂ ਹੀ ਆ।
ਹੂੰ ਆਹੋ, ਓਦਾਂ ਤੇ ਗੱਲ ਹੈਗੇ ਸਿਆਣੀਆਂ ਲੋਕਾਂ ਜਿਹੜੇ ਭੈਣਾਂ ਸੱਚੀਆਂ ਹੀ ਸਿਆਣੀਆਂ ਹੀ ਗੱਲਾਂ ਕਹਿੰਦੇ ਹੁੰਦੇ ਸੀ, ਓਦਾਂ ਦੁਨੀਆ ਸੌਖੀ ਸੀ ਪਿੱਛੇ।
ਤੇ ਮੈਂ ਤੇ ਹੁਣ ਕੀ ਕਰਾਂ? ਸਹੀ, ਉਹੀ ਤਾਂ ਤੈਨੂੰ ਆਨੀ ਆ ਵੀ ਪਿੱਛੇ ਸਾਰੇ ਕਰਦੇ ਸੀ, ਵਿਚਾਰਾਂ ਪੂਰੀਆਂ ਕਰਦੇ ਸੀ। ਹੁਣ ਆਖਦੇ ਨੇ ਹਾਂ ਇਹ ਤਾਂ ਵਿਚਾਰ ਬਣੀ ਆ। ਕਈ ਗੱਲਾਂ।
ਹਾਂ, ਤਾਈਓ ਤੇ ਦੁਨੀਆ ਔਖੀ ਹੋ ਗਈ ਆ।
ਹਾਂ, ਕੀ ਬਣਾ ਲਿਆ ਈ ਅੱਜ?
ਮੈਂ ਕੁਛ ਨੀ ਆ।
ਜਾਗ ਤੇ ਆਈ ਮੈਂ ਤੇ ਦਹੀਂ ਬਣਾ ਲਈ ਬੂੰਦੀ ਵਾਲਾ। ਗੁੱਸਾ ਕਰੇਂਗੀ, ਆਖੇਂਗੀ ਖਰੇ ਮੈਂ ਜਾਣ ਕੇ ਦੇਣ ਦੀ ਮਾਰੀ।
ਨੀ ਇੰਨਾ ਕਪਾ ਦੇ ਬੂੰਦੀ ਜੀ ਪਰੇ ਕਰਕੇ ਮੈਂ ਜਾਗ ਹੀ ਲਾਉਣੀ ਮਾਸਾ।
ਆਹੋ, ਉਹੀ ਤੇ ਮੈਂ ਤੈਨੂੰ ਤਾਂ ਆਖਣ ਮੈਂ ਤੇ ਆਪ ਨਹੀਂ ਰੱਖੀ ਲਾਉਣ ਨੂੰ।
ਲੈ ਆ ਆਈ ਜਾਗ ਵਿੱਚ।
ਆਹੋ, ਤੇ ਹੈ ਨੀ ਕਿ ਪੈਣੀ ਤੇ ਵੇਖ ਕਿੱਡਾ ਉਹ ਤਾਂ ਸਾਰੀ ਕੌਲੇ ਨੂੰ ਲੱਗ ਗਈ।
ਨਹੀਂ ਮੈਂ ਮਾਂਜਣਾ, ਤੂੰ ਮਾਂਜਣਾ।
ਉਹ ਤਾਂ ਕਿੰਨੇ ਕੁ ਲਾਉਂਦੀ, ਖੱਟਾ ਬਣਾਉਂਦੀ ਜ਼ਿਆਦਾ ਦਹੀਂ ਤੇ ਕਿੰਨਾ ਕੁ ਲਾਉਂਦੀ ਨੀ ਜਾਗ?
ਹਾਏ, ਖੱਟਾ ਖਾਂਦੇ ਮੇਰੇ ਨਿਆਣੇ, ਮਿੱਠਾ ਦਹੀਂ ਬਣਾਉਣੀ ਮੈਂ ਦਹੀਂ ਕਿਤੇ ਖਾ ਕੇ ਵੇਖੀ।
ਇਹ ਕਿੰਨਾ ਕੁ ਲਾਵੇਂਗੀ ਜਾਗ ਵਿੱਚ?
ਇਹਦੇ ਚ ਮੈਂ ਇੰਨਾ ਕੁ ਲਾਉਣਾ, ਐ ਉਂਗਲ ਜੀ ਲਬੇੜ ਕੇ ਬਸ, ਇੰਨਾ ਉਂਗਲ ਜੀ ਲਬੇੜ ਕੇ ਲਾਉਣੀ।
ਅੱਛਾ, ਫੇਰ ਠੀਕ। ਤੇ ਲੈ ਫਿਰ ਆਹ ਕਿਹੜੀ ਗੱਲ ਚੁੱਕੀ ਫਿਰਦੀ ਭਾਂਡਾ? ਫਿਰ ਹਾਂ ਹੁਣ ਜਾ ਕੇ ਉਹ ਦੁੱਧ ਨੂੰ ਲਾ ਦੀ।
ਹਾਂ, ਹੈ ਤੇ ਕੰਜਰ ਗਿਆ, ਉਂਗਲ ਆ ਜਾਂਦੀ ਜਾਂਦੀ ਚੋਂਦੀ ਨਾ ਜਾਊਗੀ। ਜਾ ਪਰੇ ਦਫਾ ਹੋ।
ਜਾਗਾ ਵੀ ਤੂੰ ਆਪੇ ਕਹਿੰਦੀ ਚੁੰਮਚੇ ਨਾਲ ਜਾਗ ਲਾਈ ਦੀ, ਆ ਜਾਵੀਂ ਹੁਣ ਫਿਰ ਟਾਈਮ ਨਾਲ।
ਹਾਂ, ਨੀ ਭੈਣਾ, ਬਾਪ ਦਾ ਘਰ ਦਾ ਤਾਂ ਸਾਂਭ ਆਵਾਂ।
ਚੱਲ ਸਾਂਭਿਆ ਕੋਈ ਨੀ, ਨਾਲੇ ਨੀ ਉਹ ਨੀ ਕਰਦੀ ਤੇਰੀ ਨਿੱਕੀ?
ਨੀ ਭੈਣਾ, ਕਰਦੀ, ਉਹਨੇ ਆਪਣੇ ਵੰਡੇ ਦਾ ਕਰ ਲਿਆ, ਤਾਂ ਜਾਗ ਮੈਂ ਹੀ ਲਾਉਣੀ। ਨੀ ਉਹ ਆਂਦੀ ਹੁੰਦੀ ਦੀਦੀ ਮੇਰੇ ਕੋਲ ਚੰਗਾ ਨਹੀਂ ਬਣਦਾ।
ਅੱਛਾ, ਤੁਸੀਂ ਆਪੋ ਆਪਣੇ ਵੰਡੇ ਦਾ ਕਰਦੀਆਂ ਜੇ ਕੰਮ? ਉਹ ਵੀ ਫਿਰ ਦਰਾਣੀਆਂ ਜਠਾਣੀਆਂ ਦਾ ਵੀ ਦੁੱਖ ਹੀ ਹੁੰਦਾ ਇਹ, ਮੈਂ ਨਹੀਂ ਸੁੱਖ ਵੀ।
ਆ ਨਹੀਂ ਨੀ ਪਚ- ਹਾਏ ਹਾਏ, ਤੂੰ ਤੇ ਗੱਲ ਹੀ ਬੜੀ ਪੁੱਠੀ ਪਾਉਣੀ ਆ।
ਹਾਂ,
ਉਹਨੇ ਇੱਕ ਦੋ ਵਾਰੀ ਦਹੀਂ ਬਣਾਇਆ, ਉਹਦੇ ਕੋਲ ਚੰਗਾ ਨਹੀਂ ਬਣਿਆ, ਤੂੰ ਆਂਦੀ ਦੀਦੀ ਮੇਰੇ ਕੋਲ ਚੰਗਾ ਨਹੀਂ ਬਣਦਾ, ਤੂੰ ਜਾਗ ਲਾਇਆ ਕਰ, ਤਾਂ ਮੈਂ ਲਾਉਣੀ ਆ।
ਅੱਛਾ ਅੱਛਾ, ਫੇਰ ਠੀਕ। ਅੱਛਾ ਅੱਛਾ, ਉਹਨੂੰ ਮਤਲਬ ਜਾਚ ਨੀ।
ਉਹ ਤਾਂ ਤੇਰਾ ਦਿਮਾਗ ਬਹੁਤ ਪੁੱਠਾ ਚੱਲਦਾ।
ਚੱਲ ਗਾਣੀ ਛੇਤੀ ਆ ਜੀ ਹੁਣ ਟਾਈਮ ਨਹੀਂ ਨਹੀਂ ਇੱਕ
ਹਾਂ, ਆ ਜੂੰਗੀ। ਚੱਲੀ, ਤੂੰ ਤੇ ਗੱਲਾਂ ਜੀ ਬੜਾ ਸਾਰਾ ਟਾਈਮ ਪਾਸ ਕਰ ਦਿੰਨੀ।
ਲੈ ਸਗੋਂ ਤੇਰਾ ਜੀ ਲਾਈ ਰੱਖਦੀ ਹੈ ਨੀ।
ਹਾਂ, ਗੱਲ
ਤੈਨੂੰ ਮੈਂ ਸੱਚਾ ਕਿੰਨੇ ਦਿਨਾਂ ਦਾ ਪੁੱਛਣ ਪੁੱਛਣ ਕਰਦੀ ਆ, ਆ ਪੁੰਜਾ ਜਿਹਾ ਤੂੰ ਵਾਹਵਾ ਕਰਾ ਲਿਆ ਈ।
ਸੋਹਣਾ ਲੱਗਦਾ।
ਸੋਹਣਾ ਲੱਗਦਾ ਵਾ, ਮੈਂ ਵੀ ਕਰਾ ਕੇ ਆਉਣਾ।
ਚੱਲ ਗਏ ਸਿਰ ਲੈ ਜਾ ਕੇ ਜਾ ਲੈ ਕੇ ਜਾਵਾਂ ਸਿਰੇ।
ਕਿੱਥੋਂ ਕਰਾਇਆ ਈ?
ਕਿਰਾਇਆ ਤੇ ਮੈਂ ਬੜੀ ਦੂਰ, ਮੈਂ ਆਪਣੇ ਪਿੰਡੋਂ ਕਰਾ ਕੇ ਆਈ।
ਹੋਈ ਨਾ ਹੋਵੇ ਮੇਰੇ ਆਈਡੇ ਸਾਹਮਣੇ ਬੜੇ ਔਖੇ ਗਰਮੀ ਆ ਬਾਬਾ ਐਂ ਜੇ ਕਰਕੇ ਚੁੱਕਿਆ ਹੋਵੇ।
ਨਹੀਂ, ਐਵੇਂ ਐਵੇਂ ਮੇਰੇ ਤੇ ਚਲੋ ਵਾਲ ਵਾਧੇ ਨਹੀਂ ਸੀ ਨਿੱਕੇ, ਮੈਂ ਤੇ ਤਾਂ ਕਰਾ ਲਏ। ਤੇਰੇ ਤੇ ਏਡੇ ਸੋਹਣੇ ਵਾਲ, ਤੂੰ ਕਿ ਡੰਡ ਲਵਾਉਣੀ।
ਨੀ ਗਰਮੀ ਆਵੇ ਬੜੀ ਲੜਦੀ, ਸਾਹਮਣੇ ਬੜੇ ਔਖੇ ਈ।
ਫਿਰ ਉਸ ਤਰ੍ਹਾਂ ਹੀ ਫਰਾ ਦੇ ਸਾਰੇ।
ਲੈ ਤੂੰ ਉਸ ਤਰ੍ਹਾਂ ਫਰਾ ਕੇ ਆਈ ਆ?
ਤੇ ਫਿਰ ਮੈਂ ਤੂੰ ਫਿਰ ਤੈਨੂੰ ਚੰਗੇ ਨਹੀਂ ਲੱਗਦੇ।
ਮੰਮੀ ਮੈਨੂੰ ਆ ਬੜਾ ਵਧੀਆ ਲੱਗਦਾ ਈ ਪੂੰਝਾ ਜਿਹਾ ਕੁੱਕੜ ਵਾਂਗੂ। ਤੇ ਮਜ਼ਾਕਣ ਤੂੰ ਬਹੁਤ ਆ।
ਹਾਂ, ਚਲ ਚੱਲ ਨੀ ਕੰਜਰੀਏ, ਤੂੰ ਮਜ਼ਾਕੀਆ ਜੀ ਬਾਹਲੀ ਆ।
ਵੱਖੀ ਪੀੜਤ ਬਾਰੀ। ਹਾਂ ਚੱਲ ਤੈਨੂੰ ਸਗੋਂ ਹਸਾ ਦੇਨੀ ਆ ਤੇ।
ਚੰਗਾ ਚੰਗਾ, ਬਾਏ, ਦੱਸਦੀ ਫਿਰ।
ਚੰਗਾ ਚੰਗਾ ਬਾਏ, ਆ ਜਾ, ਮੈਂ ਤੈਨੂੰ ਕਰੂੰ ਫੋਨ।
ਚੰਗਾ ਚੰਗਾ।